ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ ਮਹਿਲ ਕਲਾਂ ਤੋਂ। ਤਹਿਸੀਲ ਵੀ ਮਹਿਲ ਕਲਾਂ, ਪਿੰਡ ਵੀ ਮਹਿਲ ਕਲਾਂ ਤੇ ਜ਼ਿਲ੍ਹਾ ਹੈਗਾ ਸੱਜਣੋ ਬਰਨਾਲਾ। ਝੋਟੀਆਂ ਦੋ ਦਿਖਾਵਾਂਗੇ, ਟੌਪ ਕੁਆਲਿਟੀ ਦੀਆਂ ਹੈਗੀਆਂ ਦੋਨੀ, ਘਰੇਲੂ ਝੋਟੀਆਂ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇ ਜਾਨਵਰ ਸ਼ੌਂਕ ਨਾਲ ਤਿਆਰ ਕਰੇ ਨੇ। ਮਦਰ ਵੀ ਇਹਨਾਂ ਦੀ ਕੋਸ਼ਿਸ਼ ਕਰੂੰਗਾ ਦਿਖਾਉਣ ਦੀ, 16-17 ਕਿਲੋ ਵਾਲੀ ਆ। ਇਹ ਝੋਟੀ ਸੂੰਦੀ ਆ ਦੂਜਾ ਸੂਆ ਤੇ ਇੱਕ ਝੋਟੀ ਸੂੰਦੀ ਆ ਪਹਿਲਾ ਸੂਆ। ਹੈਗੀਆਂ ਦੋਹੀ ਦੰਦਾਂ 'ਚ ਨੇ, ਦੂਜੇ ਸੂਏ ਵਾਲੀ ਵੀ ਦੰਦਾਂ 'ਚ ਹੀ ਆ। ਤੇ ਬਾਕੀ ਆ ਜਾਓ, ਤੁਹਾਡੀ ਬਾਪੂ ਜੀ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਦੋਹਾਂ ਦੇ ਵੀਡੀਓ 'ਚ ਹੀ ਕਰਾਵਾਂਗੇ। ਆ ਜਾਓ ਜੀ। ਹੋਰ ਠੀਕ ਠਾਕ ਹੋ ਜੀ?
ਹਾਂਜੀ।
ਹਾਂਜੀ, ਨਾਮ ਦੱਸ ਦਿਓ ਆਪਣਾ।
ਨਾਮ ਜਗਰਾਜ ਸਿੰਘ ਜੀ।
ਪਿੰਡ ਮਹਿਲ ਕਲਾਂ, ਤਹਿਸੀਲ ਵੀ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਖਾਸ ਮਹਿਲ ਕਲਾਂ ਹੀ ਆ ਜੀ।
ਪਿੰਡ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਖਾਸ।
ਇਹ ਘਰ ਦੀਆਂ ਨੇ ਆਪਣੀਆਂ ਜਾਂ ਖਰੀਦੀਆਂ ਹੋਈਆਂ ਕਿਤੇ?
ਹਾਂਜੀ, ਮਹਿਲ ਕਲਾਂ। ਘਰ ਦੀਆਂ ਜੀ, ਉਹ ਮੱਝ ਦੀਆਂ ਜੀ।
ਦੋਹੇ। ਠੀਕ ਆ ਗੱਲ। ਹਾਂ, ਉਹ ਮੱਝ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮਾਰਦੇ ਤੇਰਾ ਨਾਲ ਉਸਤਾਦ ਆਹ ਝੋਟੀ ਦੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਜੀ। ਇਹ 18 ਮਹੀਨਿਆਂ ਦੀ, ਪਹਿਲਾਂ 18 ਮਹੀਨਿਆਂ ਦੀ ਗੱਭ ਹੋ ਗਈ ਸੀ।
ਸੂਆ ਦੂਜਾ। ਦੰਦਾਂ 'ਚ ਕਿਵੇਂ ਆ? ਹੈ ਜੀ,
ਪਹਿਲੇ ਸੂਏ 18 ਮਹੀਨਿਆਂ ਦੀ ਗੱਭ ਹੋ ਗਈ ਸੀ।
ਹਾਂ ਜੀ, ਠੀਕ ਆ ਜੀ। ਅੱਛਾ, ਪਹਿਲੇ ਸੂਏ 18 ਮਹੀਨਿਆਂ ਦੀ ਗੱਭਣ ਕਰਾਤੀ ਸੀ।
ਹਾਂ, ਖੁੱਲੀਆਂ ਪਾਲੀਆਂ ਮੈਂ ਖੁੱਲੀਆਂ ਛੱਡ ਕੇ।
ਠੀਕ ਆ ਜੀ। ਪਹਿਲਣ ਨੇ ਦੁੱਧ ਕਿੰਨਾ ਕੁ ਕੱਢਿਆ ਨੇ?
ਇਹ 11-12 ਲੀਟਰ ਕੱਢਿਆ ਜੀ।
11-12 ਲੀਟਰ ਪਹਿਲਣ ਨੇ ਦੁੱਧ ਕੱਢਤਾ।
ਹਾਂਜੀ, ਹਾਂ,
ਤੇ ਦੰਦਾਂ 'ਚ ਕਿਵੇਂ ਆਇਆ ਇਸ ਟਾਈਮ?
ਦੰਦਾਂ ਚਾਰ ਦੰਦ ਹੀ ਹੈ ਜੀ।
ਇਸ ਟਾਈਮ 4 ਦੰਦ, ਦੂਜਾ ਸੂਆ ਸੂੰਦੀ ਆ।
ਹਾਂ, ਹਾਂਜੀ, ਹਾਂ, 16-17 ਕੁ ਦਿਨ ਰਹਿੰਦੇ ਆ ਇਹਦੇ।
ਆ ਖੋਲ ਕੇ ਤੋਰ ਦੋ ਜੀ ਇੱਕ ਵਾਰੀ। ਠੀਕ ਆ ਜੀ। ਆ ਦਿਨ ਇਹ ਸੱਜਣੋਂ ਜ਼ਰੂਰ ਕੱਢਦੀ ਆ 16 ਤੋਂ 17 ਦਿਨ।
ਹਾਂਜੀ,
ਸੂਆ ਸੂੰਦੀ ਆ ਦੂਜਾ, ਦੰਦਾਂ 'ਚ ਹਲੇ ਹੈਗੀ ਆ।
ਆ ਜਾ ਪੁੱਤ, ਆ ਜਾ ਪੁੱਤ,
ਜੇ ਗੱਲਬਾਤ ਕਰ ਲਈਏ ਸਿਰਫ 4 ਦੰਦ।
ਆ ਜਾ, ਆ ਜਾ।
ਕੱਦ ਵਿੱਡ ਵੀ ਚੰਗਾ ਝੋਟੀ ਦਾ ਤੇ ਬਰੀਡ ਬਰੂਡ ਵੀ ਬਹੁਤ ਆ।
ਉਹ ਬਾਹਰ ਭੇਜ।
ਜੇ ਗੱਲਬਾਤ ਕਰ ਲਈਏ, ਪਹਿਲਾਂ ਨੇ ਬਾਈ ਕਹਿੰਦਾ 11-12 ਕਿਲੋ ਕੱਢਿਆ ਦੁੱਧ।
ਬਸ ਬਸ,
ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਜੇ ਗੱਲਬਾਤ ਕਰ ਲਈਏ, ਕੰਮ ਹੈਗਾ ਘਰੇਲੂ ਸੱਜਣ ਨੇ, ਪਰ ਝੋਟੀ ਦੀ ਗੱਲਬਾਤ ਤਕੜੀ ਆ। ਜੇ ਗੱਲਬਾਤ ਕਰ ਲਈਏ, ਥਣ ਸਨੌਟ ਵੀ ਚੰਗਾ 16-17 ਦਿਨਾਂ ਦੇ ਹਿਸਾਬ ਨਾਲ।
ਛੱਡ ਤਾ ਬਸ।
ਉਹ ਥੱਲਿਓਂ ਲੱਗ ਹੀ ਤਿਆਰ ਹੋਣ। ਜੇ ਗੱਲਬਾਤ ਕਰ ਲਈਏ, ਥੱਲਿਓਂ ਝੋਟੀ ਤਿਆਰ ਹੁੰਦੀ ਆ।
ਇੱਧਰ ਕਿੱਧਰ ਨੂੰ?
ਉਹ ਡਰਦੀ ਜ਼ਰੂਰ ਆ ਨਾ ਥੋੜੀ।
ਉਹ ਡਰਦੀ ਹੈ ਜੀ ਥੋੜਾ ਜਿਹਾ ਡਰ।
ਹਾਂ, ਬੋਚ ਕੇ ਅੰਦਰ ਬੋਚ ਕੇ ਲੈ ਜਾਓ, ਥੋੜਾ ਦੂਰ ਹੋ ਕੇ ਦਿਖਾ ਦੀ ਉਸਤਾਦ। ਥੋੜਾ ਜਿਹਾ ਡਰਦੀ ਜ਼ਰੂਰ ਆ। ਸੂਆ ਦੂਜਾ, ਦੰਦਾਂ 'ਚ ਹੈਗੀ ਆ 4 ਦੰਦ, 16 ਤੋਂ 17 ਦਿਨ ਬਾਈ ਕਹਿੰਦਾ ਇਸ ਟਾਈਮ ਇਹ ਸੂਣ ਦੇ ਵਿੱਚ ਹਲੇ ਬਾਕੀ ਨੇ ਇਹਦੇ।
ਹਟ ਜਾ।
ਹਾਂ, ਇੱਥੇ ਤੋਂ ਦਿਖਾ ਦੀ ਬਾ, ਲੈ ਚਲੋ ਜੀ, ਕੋਈ ਗੱਲ ਨਹੀਂ, ਅੰਦਰ ਨੂੰ ਲੈ ਚਲੋ। ਹਾਂ, ਬਾਡੀ ਬੂਡੀ ਦੀ ਲਾਜਵਾਬ ਆ, ਕੱਦ ਵੱਡਾ ਆ ਗਿਆ ਚੰਗਾ, ਵੱਡੇ ਕੱਦ ਕਾਠ ਚ ਆ ਗਈ ਤੇ ਬਰੀਕੀਆਂ ਬਰੂਕੀਆਂ ਵੀ ਬਹੁਤ ਨੇ, ਚੰਗੀ ਕੁਆਲਿਟੀ ਦੇ ਆ, ਪੂੰਛ ਪਾਂਛ ਵੀ ਬਰੀਕ ਆ ਪੂਰੀ। ਤੇ ਉੱਤੋਂ ਚਮੜੇ ਚੁਮੜੇ ਦੀ ਗੱਲ ਕਰ ਲਈਏ ਸੱਜਣੋ, ਚਮੜਾ ਚੁਮੜਾ ਵੀ ਪੂਰਾ ਬਰੀਕ ਆ ਇਹਦਾ। ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ ਜੀ?
ਇਹ 14 ਤਾਂ ਪਾਈ ਦਾ।
14-15 ਪਾ ਸਕਦੀ ਹੈ ਨਾ।
ਹਾਂ, ਰੌਣ ਨਾਲ ਪਾ ਦੇ।
ਹਾਂ, ਇਸ ਵਾਰੀ ਲੈਣੇਦਾਰ ਕਹਿੰਦਾ 14-15 ਪਾ ਸਕਦੀ ਆ। ਹੁਣ ਥੱਲਿਓਂ ਕੁਆਲਿਟੀ ਚੰਗੀ ਆ, ਥੱਲੇ ਦੀ ਕੁਆਲਿਟੀ ਚੰਗੀ ਆ। ਜਿਵੇਂ 16-17 ਦਿਨ ਪਏ ਨੇ, ਥੱਲਿਓਂ ਵਧੀਆ ਖੋਲਦੇ ਹੀ ਚੱਡਾ।
ਹਾਂ ਹਾਂਜੀ, ਪੂਰਾ ਖੋਲੋ ਜੀ ਐਨ।
ਇੱਥੇ ਤਾਂ ਉਸਤਾਦ ਲੰਬਾਈ ਲੰਬੂਈ ਦਿਖਾ ਦੇ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ।
ਹਾਂ,
ਪੈਸੇ ਇਹਦੇ ਕਿੰਨੇ ਲਵਾਂਗੇ ਜੀ?
ਪੈਸੇ ਜੀ ਇਹਦਾ 1.10 ਲਵਾਂਗੇ, 5 ਦੀ ਦੇ ਦਿਆਂਗੇ।
1.5 ਦੀ ਦੇ ਦਾਂਗੇ।
ਹਾਂਜੀ,
ਹਾਂ, ਪਛਾਣ ਨੂੰ ਹੋ ਕੇ ਸਾਰੀ ਦਿਖਾ ਦੇ। ਇਹ ਝੋਟੀ ਮਿਲੂਗੀ ਸੱਜਣੋ 1,05,000 ਚ, ਦੰਦਾਂ 'ਚ ਹੈਗੀ ਆ 4 ਦੰਦ, ਸੂਆ ਸੂੰਦੀ ਆ ਸੱਜਣੋ ਇਹ ਦੂਜਾ। ਡਰਦੀ ਆ ਥੋੜੀ ਜਿਹੀ, ਨਹੀਂ ਗੇੜੇ ਗੂੜੇ ਫਿਰ ਮੈਂ ਦਿਖਾਉਂਦਾ ਕਢਾ ਕੇ ਇਹਦੇ ਵਿਹੜੇ 'ਚ। ਤੇ ਹੁਣ ਮਾਰਦੇ ਉਸਤਾਦ ਆ ਝੋਟੀ ਦੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਦਾ ਪਹਿਲਣ ਆ ਜੀ,
ਇਹਦੇ ਦਿਨ ਕਿੰਨੇ ਕੁ ਪਏ ਨੇ?
ਇਹਦਾ ਤਾਂ ਕੱਲ ਨੂੰ ਦਿਨ ਪੂਰੇ ਆ ਜੀ।
ਕੱਲ ਨੂੰ ਦਿਨ ਪੂਰੇ ਨੇ, ਮੇਰਾ ਖਿਆਲ ਆ ਉਹ ਸੂੰਦੀ ਨਹੀਂ ਹਫਤਾ ਜੀ।
ਹਾਂ, ਹੋ ਸਕਦਾ।
ਹਾਂ, ਪਹਿਲਣ ਕਰਕੇ 5 ਤੋਂ 7 ਦਿਨ ਕੱਢ ਜੂਗੀ ਅਜੇ।
ਹਾਂਜੀ, ਬਾਕੀ ਪੁਹਾਰੇ ਹੁਣ ਆਹ ਸੋਡਾ ਕਰਕੇ ਨਹੀਂ ਛੱਡੇ, ਪੁਹਾਰੇ ਛੱਡ ਦਿੰਦੇ ਆ।
ਠੀਕ ਹੈ ਜੀ ਗੱਲ।
ਗਰਮੀ ਨਾਲ ਵੀ ਫਰਕ ਪੈ ਜਾਂਦਾ ਜੀ ਪਸ਼ੂ ਦਾ।
ਦੰਦਾਂ 'ਚ ਕਿਵੇਂ ਆ ਜੀ ਇਹ?
ਦੰਦਾ 4 ਦੰਦ ਇਹ ਆ ਜੀ।
4 ਦੰਦ?
ਹਾਂ, ਆ ਦੋ ਨੇ, ਦੋ ਸੱਤ ਦੋ, ਚਾਰ ਨਹੀਂ ਹੋਈ, ਦੁੱਗੀ ਆ ਦੁੱਗੀ।
ਅੱਛਾ 2 ਮਿਸਟੇਕ ਲੱਗ ਗਈ ਬਾਈ, ਕਹਿੰਦਾ ਦੰਦਾਂ 'ਚ ਹੈਗੀ ਆ 2 ਦੰਦ। ਉੱਤੋਂ ਦਿਖਾ ਦੇ ਉਸਤਾਦ ਬਾਡੀ ਬੁੱਡੀ।
ਬਸ ਬਸ
ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ, ਪੂਰੇ ਫੁੱਲ ਵੱਡੇ ਕੱਦ ਕਾਠ ਚ ਆ ਗਈ।
ਜੈ। ਹਾਂ,
ਲੈ ਚਲੋ ਜੀ, ਕੋਈ ਨਹੀਂ, ਟਕਾਈ ਨਾ ਲੈ ਚਲੋ। ਇੱਥੋਂ ਦਿਖਾ ਦੀ ਲੰਬਾਈ ਲੰਬੂਈ ਸਾਰੀ। ਉਧਰਲੇ ਬੰਨੇ ਜਗ੍ਹਾ ਨੀਵੀਂ ਆ ਥੋੜੀ, ਜਿੱਧਰ ਗਈ ਆ ਝੋਟੀ। ਕੱਦ ਆ ਗਿਆ ਸੱਜਣੋ ਇਹਦਾ ਪੂਰਾ ਫੁੱਲ ਵੱਡਾ, ਜਿਵੇਂ ਆਪਾਂ ਕਹਿ ਦਈਏ ਕਿ ਦੂਜੇ ਤੀਜੇ ਸੂਏ ਵਾਲੀਆਂ ਮਈਆਂ ਦਾ ਹੁੰਦਾ, ਓਡਾ ਕੱਦ ਵੱਡਾ ਆ ਗਿਆ ਇਹਦਾ। ਲੈ ਚਲੋ ਜੀ, ਦੰਦਾਂ 'ਚ ਹੈਗੀ ਆ 2 ਦੰਦ, ਦਿਨ ਹਲੇ ਕੱਢ ਦੂਗੀ 5-7। ਬਾਈ ਕਹਿੰਦਾ ਕੱਲ ਨੂੰ ਦਿਨ ਪੂਰੇ ਹੁੰਦੇ ਨੇ, ਕਿਉਂਕਿ ਪਹਿਲਣ ਪਸ਼ੂ ਕਈ ਵਾਰੀ 10 ਤੋਂ 15 ਦਿਨ ਵੀ ਉੱਤੇ ਲੈ ਜਾਂਦਾ।
ਆ ਦੇਖੇ ਸੀ ਹੁਣ ਦੋ ਹੀ ਆ, ਦੋ ਹੀ,
ਆਰਡਰ ਬਣਾਊਗੀ ਸੱਜਣੋ ਚੌੜਾ,
ਉਹ ਦੋ ਹੀ ਆ, ਵੱਡੇ ਦੰਦ ਦੋ ਹੀ ਨੇ।
ਆ ਚੌੜਾ ਆਰਡਰ ਬਣਾਊਗੀ। ਇੱਥੇ ਤੋਂ ਦਿਖਾ ਦੇ ਉਸਤਾਦ,
ਆ ਜਾ ਉਰੇ।
ਹਾਂ ਇੱਥੋਂ ਲੇਵਾ ਲੂਵਾ ਦਿਖਾ ਦੇ, ਪੂਰਾ ਚੌੜਾ ਬਣਾਊਗੀ। ਜਦੋਂ ਇੱਧਰ ਨੂੰ ਜਾਊਗੀ ਕਰ ਲਿਓ ਜੱਜਮੈਂਟ।
ਖੈਰ ਜਾ
ਹਾਂ, ਆਰਡਰ ਬਣਾਊਗੀ ਚੰਗਾ, ਕਿਉਂਕਿ ਇਹਦੀ ਮਾਂ ਦਾ ਜਿਹੜਾ ਰਿਕਾਰਡ ਆ, ਬਾਈ ਕਹਿੰਦਾ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਚੰਗਾ। ਕੱਦ ਵਿੱਡ ਵੀ ਪੂਰਾ ਡਬਲ ਆ। ਇੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਉਸਤਾਦ।
ਸੀਲ ਸੂਲ ਪੂਰੀ ਆ, ਕੋਈ ਉਹ ਨਹੀਂ ਹੈ ਜਮਾ।
ਹਾਂ, ਕੱਦ ਆ ਗਿਆ ਫੁੱਲ ਵੱਡਾ ਹੀ ਆ ਗਿਆ, ਕਿਉਂਕਿ ਜਿਹੜੀ ਦਰਮਿਆਨੀ ਹੋਊਗੀ ਦਰਮਿਆਨੀ ਦੱਸ ਦੂੰਗਾ, ਜਿਹੜੀ ਦਾ ਕੱਦ ਹੋਊਗਾ ਵੱਡਾ ਉਹ ਮੈਂ ਫੁੱਲ ਵੱਡੀ ਦੱਸੂਗਾ ਤੁਹਾਨੂੰ।
ਹਾਂਜੀ, ਹਾਂ ਆ ਦੇਖ ਲਓ ਹੁਣ,
ਦੰਦਾਂ 'ਚ ਸਿਰਫ 2 ਦੰਦ ਆ, ਲਾਣੇਦਾਰ ਦੇ ਬਰਾਬਰ ਹੀ ਜਾਂਦੀ ਆ। ਤੁਹਾਡਾ ਕੱਦ ਕਿੰਨਾ ਜੀ?
ਦੇਖੋ ਮੇਰਾ ਕੱਦ ਸੇ ਤੋਂ ਘੱਟ ਹੋ ਨਹੀਂ, ਘੱਟ ਏੜ ਗੇੜ ਹੋਊਗਾ।
ਤੁਹਾਡਾ ਮੇਰਾ ਅਗਲਾ 6 ਦੇ 6 ਤੋਂ ਬਾਹਰ ਹੀ ਹੋਊਗਾ ਜੀ, ਨਾ ਘੱਟ ਤਾਂ ਨਹੀਂ ਹੋਣਾ ਜੀ, 6 ਦੇ ਏੜ ਗੇੜੇ ਹੋਊਗਾ। ਆ 6 ਦੇ ਏੜ ਗੇੜੇ ਹੀ ਹੋਊਗਾ ਕੱਦ ਲਾਣੇਦਾਰ ਦਾ। ਕੱਦ ਆ ਗਿਆ ਫੁੱਲ ਵੱਡਾ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਜੀ?
ਜਿਹੜੇ ਹਿਸਾਬ ਨਾਲ ਸਾਡੀ ਪਾਲੀ ਆ ਬਈ 12 ਲੀਟਰ ਨੂੰ ਪਹਿਲੇ ਸੂਏ ਕੱਢਣਾ ਚਾਹੀਦਾ।
ਹਾਂਜੀ, 12 13 ਮੈਨੂੰ ਬਾਡੀ ਦੇ ਹਿਸਾਬ ਨਾਲ ਤਾਂ ਵੱਧ ਦੇਣਾ ਚਾਹੀਦਾ।
ਹਾਂ ਹਾਂ, ਇਹਦੇ ਬਾਡੀ ਦੇ ਹਿਸਾਬ ਨਾਲ।
ਉਹ 12 13 ਯਾਰ ਇੱਕ ਨਾਰਮਲੀ ਦੇ ਸਕਦੀ ਆ।
ਹਾਂ ਹਾਂ ਹਾਂ, ਫਿਰ ਇਹਦੇ 1.5 ਜੀ ਆ ਲੱਖ ਤੱਕ ਛੱਡ ਦਾਂਗੇ।
ਇਹਦੇ ਪੈਸੇ ਕਿੰਨੇ ਲਵਾਂਗੇ ਜੀ? ਇਹਦਾ 1.5, ਇਹ ਕਿੰਨੇ ਦੀ ਛੱਡ ਦਾਂਗੇ? ਲੱਖ ਲੁੱਖ ਦੀ ਦੇ ਦਿਆਂਗੇ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਇਹ ਲਾਣੇਦਾਰ ਕਹਿੰਦਾ ਕਰ ਦਾਂਗੇ, ਮਾਨਤਾਨ ਮੋੜ ਦੇਣੀ ਆਏਗੇ ਸੱਜਣ ਨੂੰ, ਵੀਡੀਓ ਵੀ ਰੋਜ਼ ਦੇਖਦਾ ਆਪਣੀ।
ਹਾਂ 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 ਹਾਂਜੀ ਹਾਂਜੀ ਹਾਂ।
ਨੰਬਰ ਬੋਲ ਦਿਓ ਜੀ ਆਪਣਾ।
95921 41355, 95921 41355।
ਹਾਂਜੀ, ਕੇਰਾਂ ਹੋਰ ਬੋਲੋ ਜੀ। ਹਾਂਜੀ, ਲੈ ਝੋਟੀ ਇਹ ਹੈਗੀ ਆ ਸੱਜਣੋਂ, ਦੁਬਾਰੇ ਦੱਸਦਾ ਨਾ, 2 ਦੰਦ, ਸੂਆ ਪਹਿਲਾ ਸੂੰਦੀ ਆ। ਇੱਧਰ ਨੂੰ ਆ ਜਾਓ ਜੀ। ਇਹ ਆ ਗਈ 2 ਦੰਦ ਚ, ਕੱਦ ਵਿੱਢਾ ਆ ਗਿਆ ਫੁੱਲ ਡਬਲ, ਬਾਡੀ ਬੂਡੀ ਵੀ ਚੰਗੀ ਆ। ਤੇ ਉਹ ਝੋਟੀ ਤੇ ਮਾਰਦੇ ਕੈਮਰਾ, ਉਰੋਂ ਵਿਊ ਜਿਹਾ ਕਰਕੇ ਡਰਦੀ ਆ। ਉਹ ਆ ਗਈ 4 ਦੰਦ, ਉਹ ਸੂੰਦੀ ਆ ਦੂਜਾ ਸੂਆ, ਉਹਨੇ ਪਹਿਲਾਂ ਨੇ ਕੱਢਿਆ ਹੋਇਆ। ਬਾਈ ਕਹਿੰਦਾ 12 ਕਿਲੋ ਦੁੱਧ 11-12 ਕਿਲੋ ਨੇ ਪਹਿਲਾਂ ਨੇ ਕੱਢਿਆ ਹੋਇਆ। ਤੇ ਉਹਨੂੰ ਐ ਨੂੰ ਕਰ ਦੋ, ਇੱਕ ਵਾਰੀ ਮਾਦਰ ਵੀ ਦਿਖਾ ਦੇ ਉਸਤਾਦ ਉਧਰਲੇ ਬੰਨੇ। ਉਹ ਸੱਜਣੋਂ ਆ ਗਈ ਮਾਦਰੇ ਦੀ ਜਿਹੜੀ ਕੈਮਰੇ ਤੁਹਾਨੂੰ ਮੈਂ ਦਿਖਾ ਰਿਹਾ ਇਸ ਟਾਈਮ। ਕੱਦ ਕਾਠ ਉਹਦਾ ਵੀ ਚੰਗਾ ਤੇ ਚੰਗੇ ਦੁੱਧ ਵਾਲੀ ਆ। ਇਹ ਦੁੱਧ ਕਿੰਨਾ ਕੁ ਪਾਉਂਦੀ ਆ ਜੀ?
ਇਹ 17।
17 ਕਿਲੋ।
ਹਾਂਜੀ।
ਹਾਂ, ਇਹਦਾ ਰਿਕਾਰਡ ਆ ਗਿਆ 17 ਕਿਲੋ ਦਾ। ਇਹ ਦੋਨੇ ਇਸੇ ਦੀਆਂ ਝੋਟੀਆਂ ਨੇ ਜੀ?
ਇਹਦੀਆਂ ਹੀ ਹੈ ਜੀ।
ਆਹ ਝੋਟੀ ਆ ਗਈ।
ਆਪਾਂ ਝੂਠ ਬੋਲਣਾ ਹੀ ਨਹੀਂ, ਆਪਣਾ ਕਿਹੜਾ ਵਪਾਰ ਦਾ ਜੀ ਕੰਮ।
ਹਾਂਜੀ, ਆਹ ਆ ਗਈ 4 ਦੰਦ ਕੱਟੀ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਲੰਬਾਈ ਲੰਬੂਈ ਬਹੁਤ ਆ ਤੇ ਬਰੀਕੀਆਂ ਬਰੂਕੀਆਂ ਬਹੁਤ ਨੇ। ਤੇ ਆਹ ਆ ਗਈ 2 ਦੰਦ ਬਾਈ, 2 ਦੰਦ ਇਹਨੂੰ ਮਾਤ ਪਾਉਂਦੀ ਆ। ਉਹ ਕੱਦ ਵਿੱਢ ਚ 2 ਦੰਦ ਇਹਦੇ ਨਾਲੋਂ ਵੱਡੀ ਆ ਥੋੜੀ।
ਪਿੱਛੇ ਪਿੱਛੇ।
ਤੇ ਬਾਕੀ ਝੋਟੀਆਂ ਸੱਜਣੋਂ ਦੋਨੀ ਚੰਗੀਆਂ ਨੇ ਬਾਈ ਦੀਆਂ। ਜਿਹੜੇ ਸੱਜਣ ਨੂੰ ਪਸੰਦ ਆਉਣਗੀਆਂ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।